ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਗਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
6239684773।
ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਵੀਰੇ ਅਗਲੇ ਨਾਲ ਦੂਜੇ ਕਿ ਕੋਈ ਤੀਜੇ ਮੰਨ ਲਓ ਯਾਰ।
ਕਦੋਂ ਸੂਈ ਹੈ ਜੀ?
ਸੂਈ ਹੋ ਗਿਆ ਜੀ 5-6 ਦਿਨ।
ਬੱਚਾ ਕੀ ਹੈ ਜੀ?
ਵੱਛੀ ਜਰਸੀ ਮਗਰ।
ਜੇਰ ਕੰਪਲੀਟ ਆ ਜੀ?
ਸਾਰੇ ਕਾਜ ਦੀ ਕੰਪਲੀਟ।
ਕਿੰਨਾ ਕੁ ਨੈਟ ਦੁੱਧ ਤਿਆਰ ਆ?
ਦੁੱਧ ਹੋਊ 10 ਤੋਂ 9 ਹੀ ਮੰਨ।
ਜੋਖ ਦਾਂਗੇ?
ਹਾਂ, ਪਰਸੋਂ ਹੀ ਆਈ ਆਪਣੇ ਕੋਲ ਰਾਤ ਨੂੰ ਤੇ ਰਾਜਸਥਾਨ ਚੋਂ। ਆਪਾਂ ਅੱਧਾ ਕਿਲੋ ਕਿਲੋ ਘੱਟ ਹੀ ਦੱਸਦੇ ਆ ਬਰਾੜਾ, ਅਗਲਾ ਬਾਅਦ ਚ ਫੋਨ ਲਾ ਕੇ ਕਵੇ ਨਾ। ਦੁੱਧ ਤਾਂ 12 ਕਿਲੋ ਦੇ ਦੂਗੀ।
ਮੱਝਾਂ ਵਰਗਾ ਦਿਓ।
ਥਣ ਤੇ ਸਮਾਵੇ ਕਿਹੋ ਜਿਹਾ ਲੱਗਾ, ਧਾਰਾਂ ਮਾਰਨੀਆਂ।
ਠੀਕ ਆ।
ਹੈ ਵੀ ਜਰਸੀ ਦਾ ਕ੍ਰੋਸ ਜਿਹਾ, ਕਿਸ ਦੋਗਲੇ ਜਿਹੇ ਪਣ ਚ ਕ੍ਰੋਸ ਜੇ ਚ।
ਠੀਕ ਆ। ਠੀਕ ਆ, ਤੋਰ ਕੇ ਦਿਖਾ ਦੇ। ਬੱਚਾ ਮਗਰ ਜਰਸੀ ਦਾ ਆ ਗਿਆ। ਹਾਂਜੀ, ਤੋਰ ਕੇ ਦਿਖਾ ਦਿਓ ਵੀਰੇ। ਉਦੋਂ ਬਾਅਦ ਚ ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਦਾਂਗੇ।
ਥਣ ਵੇਖ ਬਰਾੜਾ ਕਿਹੋ ਜਿਹਾ ਲੱਗਾ।
ਥਣ ਭਾਂਡੇ ਦੀ ਬਈ ਪੂਰੀ ਸਾਫ ਆ, ਹਾਈਟ ਦੀ ਨਾਰਮਲ ਆ, ਜਰਸੀ ਜਿੱਡੀ ਹਾਈਟ ਆ, ਹਨਾ ਬਾਈ ਇਹਦੀ?
ਹੈ ਹੀ ਜਰਸੀ ਬਾਈ।
ਹੈ ਹੀ ਜਰਸੀ ਆ, ਮਾੜਾ ਜਿਹਾ ਕ੍ਰੋਸ ਪੈ ਜਾਂਦਾ ਹੈਗਾ। ਬਾਕੀ ਮੋਟਾ ਥਣ ਆ, ਦੁੱਧ ਬਾਈ ਦੱਸਦਾ ਕਿ 10 11 ਹੀ ਹੋਊਗਾ। ਤੁਸੀਂ ਚਾਹੇ ਮੰਨ ਕੇ ਆ ਜਾਓ ਘੱਟ, 9 ਮੰਨ ਕੇ ਸੌਦਾ ਕਰ ਲਿਓ, ਪਰ ਪਲੱਸ ਪੁਆਇੰਟ ਤੁਹਾਨੂੰ ਇਹ ਮਿਲ ਜਾਣਾ, ਬੱਚਾ ਮਗਰ ਵੱਛੀ ਮਿਲ ਜਾਣੀ ਹੈ, ਹਨਾ ਬਾਈ? ਦੋ ਨਗ ਹੋ ਜਾਣੇ ਆ।
ਜਿੰਨੇ ਦੀ ਆਪਾਂ ਦੇ ਦੇਣੀ, ਨਾ ਹੀ ਇੰਨੇ ਦੀ ਕੋਈ ਦੇਵੇ।
ਇਹਨੂੰ ਤਾਂ
ਨਾ ਹੀ ਕਦੇ ਆਪਾਂ ਵੀਡੀਓ ਦੂਜੀ ਵਾਰ ਪਾਈ ਕਿਤੇ ਗਾਂ ਦੀ।
ਵੱਛੀ ਨਹੀਂ ਦੇਣੀ ਇੰਨੇ ਦੀ ਤਾਂ ਕਿਸੇ ਨੇ, ਜਿੰਨੇ ਦੀ ਆਪਾਂ ਦੇ ਦੇਣੇ।
ਜੇ ਕੋਈ ਟਿਕਾਣੇ ਵਾਲਾ ਲੈ ਗਿਆ ਦੁੱਧ 12-13 ਕਿਲੋ ਦਊ। ਆਪਣੇ ਕੋਲ ਪਰਸੋਂ ਆਈ ਵਿਚਾਰੀ।
ਪਰ ਆਏ ਆ ਬਾਈ, ਮੱਝ ਵਰਗਾ ਦੇਣਾ ਜਿਹੜਾ ਮੇਨ ਇਹਦੀ ਸਿਫਤ ਆ।
ਮੱਝ ਵਰਗਾ, ਮੱਝ ਵਰਗਾ।
ਮੱਝ ਵਰਗਾ ਆਊ 6-7 ਫੈਟ ਬਾਈ।
ਬਸ 6-7 ਬਰਾੜ ਨਾ ਇਹਦੀ ਨਾ ਹੀ ਫਿਰ ਆਊਗੀ ਦੀ। ਮੂਹਰੇ ਰੁੱਤ ਦੇ ਕਿਹੋ ਜੀ ਆ ਗਈ।
ਠੀਕ ਆ। ਠੀਕ ਆ।
ਇਹਨੇ ਤਾਂ ਦੁੱਧ ਦੇ ਨਜ਼ਾਰੇ ਲਿਆ ਦੇਣੇ ਆ।
ਨਜ਼ਾਰੇ।
ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ, ਉਹਨੂੰ ਬਾਹਲੀ ਚੰਗੀ ਬਰਾੜਾ। ਇੱਕ ਸੋਹਣਾ ਲੱਖ ਦੀ ਗਾਂ ਨੂੰ ਨਹੀਂ ਇਹੋ ਜਿਹਾ ਥਣ ਲੱਗਦਾ, ਦਿਖਾਈ ਮਾੜਾ ਨੇੜੇ ਕਰਕੇ।
ਇਹ ਤਾਂ ਗੱਲ ਹੈਗੀ ਆ, ਮੋਟਾ ਮੁੱਠੀ ਵਾਲਾ ਮੱਝਾਂ ਵਰਗਾ ਹੀ ਥਣ ਆ।
ਹਾਂ, ਤੇ ਦੁੱਧ ਵੀ ਮੱਝਾਂ ਵਰਗਾ ਹੀ ਦੇਣਾ।
ਦੁੱਧ ਵੀ ਮੱਝਾਂ ਵਰਗਾ ਹੀ ਦੇਣਾ।
ਚੋਣ ਵੀ ਮੱਝਾਂ ਵਰਗਾ ਹੀ ਆ।
ਠੀਕ ਆ।
ਆਹ ਦੇਖ ਬਰਾੜਾ, ਨਾ ਪੁੱਤ।
ਲਓ ਜੀ।
ਨਾ ਪੁੱਤ, ਡਰਦੀ।
ਚਵਾਈ ਚੈੱਕ ਕਰ ਲਓ, ਮੋਟੀ ਚਵਾਈ ਹੈ ਹਨਾ ਪੂਰੀ। ਠੀਕ ਆ।
ਬੜਾ ਐਨ ਪੰਪ ਵਾਂਗੂ ਆਊ। ਲੈ।
ਠੀਕ ਆ ਵੀਰੇ।
ਥਣ ਦੇਖ ਕਿਹੋ ਜਿਹਾ ਲੱਗਾ, ਥਣ ਦਿਖਾ ਦੇ। ਰੂਹ ਖੁਸ਼ ਹੋ ਜੂ ਅਗਲੇ ਦੀ।
ਠੀਕ ਆ। ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਬਰਾੜਾ ਇਹਦਾ 35 ਮੁੱਲ ਕਰ ਲੈ ਤਾਂ ਵੀ ਵਿਕ ਜਾਣੀ ਹੈ।
ਜਾਇਜ਼
40 ਕਰ ਲੈ ਤਾਂ ਵੀ ਕਰ ਜਾਣੀ ਹੈ। 30,000 ਚੋਂ ਮਾਣ ਤਾਨ ਕਰ ਦਿਆਂਗੇ 1000 ਦਾ, ਹੋਰ ਦੱਸ ਯਾਰ।
30,000 ਚੋਂ?
30 ਚੋਂ ਵੀ 29 ਦੇ ਦਿਆਂਗੇ।
29 ਦੀ ਦੇ ਦਾਂਗੇ।
ਹਾਂ, ਪਰ ਦੇਣੀ ਨਹੀਂ ਕਿਸੇ ਨੇ ਇਹ।
ਨਹੀਂ ਦੇਣੀ ਬਾਈ।
ਜਰਸੀ ਦਾ ਪੱਖ ਰੱਖਦੀ, ਨਹੀਂ ਦੇਣੀ ਕਿਸੇ ਨੇ।
29,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। 9-10 ਕਿਲੋ ਦੁੱਧ ਵੀ ਤਿਆਰ ਆ, ਚਾਹੇ ਬੱਚਾ ਵੀ ਮਗਰ ਵੱਛੀ ਆ।
ਤਾਜੀ ਸੂਈ ਹੈ, ਚੌਥਾ ਦਿਨ ਪੰਜਵਾਂ ਵੱਛੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।